ਤੇ ਨਜ਼ਰ ਆ ਰਹੀਆਂ ਤੇ ਘੇਰ ਦੀਆਂ ਘੇਰ ਦੀਆਂ ਨਜ਼ਰ ਨਹੀਂ ਆ ਰਹੀਆਂ ਸਾਨੂੰ ਮਜਬੂਰ ਕੀਤਾ ਜਾ ਰਿਹਾ ਇਸ ਧਰਨੇ ਦੇ ਲਈ ਇਹ ਕੰਮ ਕਰਨ ਲਈ ਜਿਸ ਹਾਵ ਨਾਲ ਹੋਮ ਮਿਨਿਸਟਰ ਆਫ ਇੰਡੀਆ ਪਾਰਲੀਮੈਂਟ 'ਚ ਬਾਬਾ ਮੇੜਕਰ ਦੇ ਖਰਾਬ ਬੋਲਦਾ ਤੇ ਉਹ ਇੱਕ ਸ਼ਰਮਨਾਕ ਚੀਜ਼ ਹੈ ਬਦਕਿਸਮ ਜਿਹੜੀ ਗੱਲ ਆ ਬਾਬਾ ਮੇੜਕਰ ਐਸੀ ਵੀਰਾਂ ਦੀ ਪਛਾਣ ਹੈ ਜੋ ਸਾਰੇ ਐਸੀ ਵੀਰਾਂ ਨੂੰ ਬਜ਼ਰਾਮ ਕਰਨ ਵਾਸਤੇ ਉਹਨਾਂ ਨੂੰ ਮਜ਼ਾਕ ਕਰਨ ਵਾਸਤੇ ਉਹਨਾਂ ਨੇ ਗੱਲ ਕੀਤੀ ਜਿਹਦਾ ਅਸੀਂ ਅੱਜ ਪ੍ਰੋਟੈਸਟ ਕਰ ਰਹੇ ਹਾਂ ਬਾਕੀ ਬਦਦੀ ਸਰਕਾਰ ਦੀ ਪਾਲਿਸੀ ਸਮਝ ਨਹੀਂ ਲੱਗਦੀ ਕਿਸਾਨਾਂ ਨੂੰ ਹੀ ਮਾਰਿਆ ਜਾ ਰਿਹਾ ਇਹ ਫ੍ਰੀ ਟ੍ਰੇਡ ਵਾਲੇ ਪਾਸੇ ਅਡਾਨੀ ਐ ਬਾਨੀਆਂ ਨੂੰ ਖੁੱਲ੍ਹਾ ਦੇਣਾ ਚਾਹੁੰਦੇ ਨੇ ਜਿਵੇਂ ਹਰਿਆਣਾ ਹਿਮਾਚਲ ਜੋ ਸੇਵ ਖਰੀਦ ਕੇ ਜਦੋਂ ਮਰਜ਼ੀ ਸਸਤਾ ਮਿਕਾ ਕਰ ਦਿੰਦੇ ਨੇ ਇਸ ਤਰੀ ਪੰਜਾਬ ਚੋ ਸਾਰਾ ਨਾਜ ਦਾ ਕੰਮ ਉਹਨਾਂ ਦੇ ਦੇਣਾ ਚਾਹੁੰਦੇ ਨੇ ਕਿ ਕਣਕ ਖਰੀਦਣ ਝੋਨਾ ਖਰੀਦਣ ਜਦੋਂ ਮਰਜ਼ੀ ਘਟਾ ਭਾਰ ਘਟਾ ਦੇਣ ਭਾਗੜਾ ਜਦੋਂ ਮਰਜ਼ੀ ਉਤਾਰ ਕੀ ਸਮਝ ਕਿਉਂ ਇੰਨੇ ਸਿਆਣੇ ਲੀਡਰ ਹੁੰਦਿਆਂ ਮੈਂ ਆਮੀ ਤਿੰਨ ਵਾਰ ਸਰਕਾਰ ਬਣ ਚੁੱਕੀ ਹੈ ਕਿਉਂ ਇਸ ਤਰੀਕੇ ਦੇ ਧਿਆਨ ਛੱਡੇ ਜਾਂਦੇ ਲੀਡਰ ਉਹ ਮਸੇ ਵਾਲੇ ਦਿਮਾਗ ਚ ਆ ਗਿਆ ਵੀ ਸਾਨੂੰ ਕੋਈ ਹਰਾ ਨਹੀਂ ਸਕਦਾ ਤੇ ਸਾਨੂੰ ਨਾ ਕਿਸੇ ਕਿਸਾਨ ਦੀ ਲੋੜ ਆ ਨਾ ਕਿਸੇ ਗੈਸਟਰੀਪ ਰੀਵੀਰ ਦੀ ਲੋੜ ਆ ਉਹ ਇੱਕ ਹੋਰ ਪਾਸੇ ਉਹਨੇ ਸੋਚ ਚੱਲ ਗਈ ਜਿਹੜੀ ਬਦਕਿਸਮਤੀ ਆ ਜਿਹੜਾ ਕਹੇ ਦਿਨ ਨੂੰ ਸ਼ਾਇਦ ਰਿਜ਼ਲਟ ਮਾੜਾ ਆਏਗਾ ਜਿਹੜੇ ਪੰਜਾਬ ਦੇ ਵਿੱਚ ਲਗਾਤਾਰ ਗ੍ਰਨੇਡ ਹਮਲੇ ਹੋ ਰਹੇ ਨੇ ਪੰਜਾਬ ਦੇ ਵਿੱਚ ਸਰਕਾਰ ਨਾਲ ਦੀ ਚੀਜ਼ ਨਹੀਂ ਜੇ ਦੀ ਪੁਲਸਾ ਸਿਰਫ ਕਾਂਗਰਸੀਆਂ ਵਾਸਤੇ ਕਾਂਗਰਸੀਆਂ ਨੂੰ ਕਿਵੇਂ ਭਜਾਉਣਾ ਹੈ ਕਾਂਗਰਸੀ ਕਿਵੇਂ ਪਰਚੇ ਕਰ ਰਹੇ ਝੂਠੇ ਪਰਚੇ ਕਰਨੇ ਬਿਜ਼ਨਸ ਪੇਸੇ ਕਮਾਸਤੇ ਜਿਨੀ ਬੇਈਮਾਨੀ ਹੋਣ ਵਧੀ ਹੋਈ ਕਦੇ ਜ਼ਿੰਦਗੀ ਚ ਆਸਾਨੀ ਦੇਖੀ ਜੇ ਕੋ ਇਲੈਕਸ਼ਨ ਲੜਨ ਲੱਗਦਾ ਉਹਦੇ ਘਰ ਪੁਲਸ ਜਾ ਕੇ ਬਹਿ ਜਾਂਦੀ ਹੈ ਝੂਠੇ ਮਕਦਰ ਬਣਾਉਣ ਲੱਗ ਪੈਂਦੀ ਹੈ ਪਟਿਆਲੇ ਜੀ ਕਿਸੇ ਨੂੰ ਘਰੋਂ ਨਿਕਲ ਦਿੱਤਾ ਜਾਂਦਾ ਜਿਹੜੇ ਇੱਕ ਕੈਂਡੀਡੇਟ ਨੇ ਪਟਿਆਲੇ ਦੇ ਕੈਂਡੀਡੇਟ ਦੇ ਘਰ ਜਾ ਕੇ ਪੁਲਸ ਬਹਿ ਗਈ ਝੂਠੇ ਮਕਦਰ ਬਣਾਉਣ ਲਈ ਦਾਬਾ ਮਾਰੇ ਗਰੀਬਾ ਦੀ ਡਰਦਾ ਬਹਿ ਗਿਆ ਪੁਲਿਸ ਇਹ ਸਿਰ ਪੁਲਿਸ ਦੇ ਸਿਰ ਤੇ ਰਾਜ ਕਰਨ ਰਿਹਾ ਜਿਹੜਾ ਪੁਲਿਸ ਦਾ ਕੰਮ ਹੈ ਲਾਡ ਆਰਡਰ ਉਹ ਖਤਮ ਹੈ ਸਿਰ ਕਾਂਗਰਸੀਆਂ ਦੇ اپੋਜੀਸ਼ਨ ਦੇ ਖਿਲਾਫ ਚੱਲ ਕੇ ਪੁਲਿਸ ਚੜੀ ਹੋਈ ਆ ਰੋਜ਼ ਗ੍ਰਨੇਡ ਸੁੱਟੇ ਜਾ ਰਹੇ ਨੇ ਥਾਣਿਆਂ 'ਚ ਤੇ ਕੋਈ ਅਸਰ ਨਹੀਂ ਜਿੰਮੇਵਾਰੀਆਂ ਵੀ ਲਈਆਂ ਜਾਂਦੀਆਂ ਨੇ ਸੋਸ਼ਲ ਮੀਡੀਆ ਜਿੰਮੇਵਾਰੀਆਂ ਲਈ ਜਾ ਰਹੀਆਂ ਨੇ ਕੋਈ ਲੋਕੇ ਸੁਣਾ ਗੱਲ ਕਰਨ ਰਿਆ ਜੋ ਸਰਕਾਰ ਨਾਲ ਦੀ ਚੀਜ਼ ਹੀ ਨਹੀਂ ਤੇ ਦਿਲਵਹੀਆ ਮਾੜੇ ਨਜ਼ਰ ਆ ਰਹੇ ਨੇ ਮਾੜੇ ਨਜ਼ਰ ਆ ਰਹੇ ਨੇ ਈਸ਼ਵਰ ਕਿਰਪਾ ਕਰੇ ਪੰਜਾਬ ਨੂੰ ਨਜ਼ਰ ਨਾ ਲੱਗੇ ਅੱਜ ਬਟਾਲੇ ਜਿਹੜਾ ਰੋਸ ਧਰਨਾ ਦਿੱਤਾ ਜਾ ਰਿਹਾ ਪਿਛਲੇ ਦਿਨੀ ਅਮਨ ਸ਼ਾਹ ਜੀ ਨੇ ਪਾਰਲੀਮੈਂਟ ਦੇ ਵਿੱਚ ਜਿਹੜਾ ਡਾਕਟਰ ਅੰਬੇਦਕਰ ਜੀ ਦੇ ਅਪਮਾਨ ਦੇ ਵਿੱਚ ਬਿਆਨ ਦਿੱਤਾ ਉਹਦੇ ਅੱਜ ਅਗੇਂਸਟ ਸਾਰਾ ਦੇਸ਼ ਜਿਹੜਾ ਆ ਉਹ ਪੜ ਕੁਠਿਆ ਅਮਨ ਸ਼ਾਹ ਜੀ ਨੇ ਬਹੁਤ ਹੀ ਮਾੜੇ ਲਫ਼ਜ਼ ਬੋਲੇ ਆ ਉਹਨਾਂ ਨੂੰ ਉਸ ਆਪਣੇ ਅਹੁਦੇ ਤੋਂ ਅਸਤੀਫਾ ਦੇਣਾ ਚਾਹੀਦਾ ਇਸ ਕਰਕੇ ਅੱਜ ਸਾਰੇ ਦੇਸ਼ ਦੇ ਵਿੱਚ ਜਗ੍ਹਾ ਜਗ੍ਹਾ ਤੇ ਧਰਨੇ ਲਾਏ ਜਾ ਰਹੇ ਆ ਉਸੇ ਹੀ ਕੱਲ ਦੇ ਵਿੱਚ ਆ ਕੇ ਬਟਾਲੇ ਕਾਂਗਰਸ ਨੇ ਵੀ ਅੱਜ ਗਾਂਧੀ ਚੌਂਕ ਦੇ ਵਿੱਚ ਧਰਨਾ ਦਿੱਤਾ ਤੇ ਇਹ ਬਹੁਤ ਹੀ ਨਿੰਦਣਯੋਗ ਗੱਲ ਹੈ ਜਿਹੜੀ ਇਹਨਾਂ ਨੇ ਅਮਨ ਸ਼ਾਹ ਜੀ ਨੇ ਬਿਆਨ ਦਿੱਤਾ ਉਹਦੀ ਜਿੰਨੀ ਵੀ ਨਿੰਦਾ ਕਰ ਲੋ ਉਨੀ ਥੋੜੀ ਆ ਮੈਂ ਜ਼ਿਆਦਾ ਨਾ ਕਹਿੰਦਾ ਹੋਇਆ ਮੋਦੀ ਸਰਕਾਰ ਦਾ ਜਿੰਨਾ ਵੀ ਇਹਨਾਂ ਨੂੰ ਮਾੜਾ ਕਹਿ ਲੀਏ ਉਨਾ ਹੀ ਥੋੜਾ ਅੱਜ ਕਿਸਾਨ ਵੀ ਜਿਹੜੇ ਨੇ ਸੜਕਾਂ ਦੇ ਉੱਤੇ ਰੁਲਦੇ ਫਿਰਦੇ ਨੇ ਤੇ ਡਾਕਟਰ ਪੀਮਰਾਏ ਅੰਬੇਦਕਰ ਜੀ ਨੂੰ ਵੀ ਇਹ ਮਾੜਾ ਬੋਲਦੇ ਨੇ ਇਹ ਇੱਕ ਡਿਕਟੇਟਰ ਸਰਕਾਰ ਆ ਇੱਕ ਇਹ ਤਾਂ ਦੀ ਜਿੰਨੀ ਵੀ ਨਖੇਲੀ ਕਰ ਲੋ ਨਹੀਂ ਛੋੜੀ ਆ